ਰੈੜੀ। ਮਮਤਾ ਅਤੇ ਰਾਜਵੀਰ ਇੱਕ ਜਮਾਤ ਅਤੇ ਇੱਕੋ ਸਕੂਲ ਵਿੱਚ ਪੜ੍ਹਦੀਆਂ ਸਨ। ਦੋਵਾਂ ਦੇ ਦਿਲ ਇੰਨੇ ਮਿਲੇ ਹੋਏ ਸਨ ਕਿ ਕਈ ਵਾਰ ਇੰਜ ਲੱਗਦਾ ਜਿਵੇਂ ਸਹੇਲੀਆਂ ਨਾ ਹੋਣ, ਸਗੋਂ ਭੈਣਾਂ ਹੋਣ। ਜਦੋਂ ਦੋਵੇਂ ਇਕੱਠੀਆਂ ਸਕੂਲ ਆਉਂਦੀਆਂ ਤਾਂ ਬਹੁਤ ਹੀ ਸੋਹਣੀਆਂ ਲੱਗਦੀਆਂ। ਪੂਰੀ ਵਰਦੀ ਸਾਫ਼-ਸੁਥਰੀ ਅਤੇ ਪ੍ਰੈੱਸ ਕੀਤੀ ਹੁੰਦੀ। ਦੋਵੇਂ ਜਦੋਂ ਦੋ-ਦੋ ਗੁੱਤਾਂ ਕਰਕੇ ਖਿੜੇ ਚਿਹਰੇ ਨਾਲ ਸਕੂਲ ਦੇ ਗੇਟ ਅੱਗੇ ਮੱਥਾ ਟੇਕਦੀਆਂ ਤਾਂ ਮਨ ਖੁਸ਼ ਹੋ ਜਾਂਦਾ। ਕੁਝ ਦਿਨ ਹੋਏ ਤਾਂ ਸਕੂਲ ਵਿੱਚ ਨਵੇਂ ਆਏ ਪ੍ਰਿੰਸੀਪਲ ਨੇ ਸਾਰੀਆਂ ਜਮਾਤਾਂ ਦੇ ਸੈਕਸ਼ਨ ਅਲੱਗ-ਅਲੱਗ ਕਰ ਦਿੱਤੇ। ਕੁਝ ਬੱਚੇ ਇੱਕ ਸੈਕਸ਼ਨ ਤੋਂ ਦੂਜੇ ਸੈਕਸ਼ਨ ਵਿੱਚ ਚਲੇ ਗਏ ਅਤੇ ਕੁਝ ਉਸੇ ਵਿੱਚ ਹੀ ਰਹਿ ਗਏ। ਬੱਚਿਆਂ ਨੇ ਕਾਫ਼ੀ ਰੌਲਾ ਪਾਇਆ, ਪਰ ਸਭ ਵਿਅਰਥ। ਪ੍ਰਿੰਸੀਪਲ ਨੇ ਦਲੀਲ ਦਿੱਤੀ ਕਿ ਇਸ ਨਾਲ ਤੁਸੀਂ ਸਭ ਨਾਲ ਰਹਿਣਾ ਸਿੱਖ ਜਾਵੋਗੇ। ਇਸ ਤਬਦੀਲੀ ਕਾਰਨ ਮਮਤਾ ਅਤੇ ਰਾਜਵੀਰ ਦਾ ਸੈਕਸ਼ਨ ਵੀ ਬਦਲ ਗਿਆ। ਸੈਕਸ਼ਨ ਬਦਲਣ ਨਾਲ ਜ਼ਿਆਦਾ ਅਸਰ ਮਮਤਾ ਉੱਤੇ ਪਿਆ। ਉਹ ਉਦਾਸ ਰਹਿਣ ਲੱਗ ਪਈ। ਕਈ ਵਾਰ ਉਹ ਇੰਨੀ ਪਰੇਸ਼ਾਨ ਹੁੰਦੀ ਕਿ ਕਿਉਂ ਨਾ ਸਕੂਲ ਛੱਡ ਦੇਵੇ, ਅਜਿਹੇ ਵਿਚਾਰ ਉਸ ਦੇ ਮਨ ਵਿੱਚ ਆਉਂਦੇ। ਦਿਨ ਬੀਤਦੇ ਗਏ, ਭਾਵੇਂ ਉਹ ਦੋਵੇਂ ਅਜੇ ਵੀ ਸਕੂਲ ਇਕੱਠੀਆਂ ਹੀ ਆਉਂਦੀਆਂ ਸਨ, ਪਰ ਪਹਿਲਾਂ ਵਾਲੀ ਗੱਲ ਨਾ ਰਹੀ। ਰਾਜਵੀਰ ਦੀਆਂ ਨਵੀਆਂ ਸਹੇਲੀਆਂ ਬਣ ਗਈਆਂ। ਹੁਣ ਉਹ ਦੂਜੀਆਂ ਸਹੇਲੀਆਂ ਰੈੜੀ ਨਾਲ ਵੀ ਵਧੀਆ ਬੋਲਦੀ-ਚਾਲਦੀ। ਇਹ ਗੱਲ ਮਮਤਾ ਤੋਂ ਜਰੀ ਨਾ ਜਾਂਦੀ। ਉਹ ਕਈ ਵਾਰ ਗੁੱਸੇ ਵੀ ਹੁੰਦੀ। ਇੱਕ ਦਿਨ ਦੀ ਗੱਲ ਹੈ ਕਿ ਸਕੂਲ ਵਿੱਚ ਖੇਡਾਂ ਹੋਣੀਆਂ ਸਨ ਤਾਂ ਮਮਤਾ ਨੇ ਰਾਜਵੀਰ ਨੂੰ ਕਿਹਾ, "ਰਾਜਵੀਰ, ਇੱਕ ਗੱਲ ਸੁਣ ਲੈ, ਕੱਲ੍ਹ ਸਕੂਲ ਵਿੱਚ ਗੇਮਾਂ ਹਨ। ਤੂੰ ਮੈਥੋਂ ਬਿਨਾਂ ਕਿਸੇ ਹੋਰ ਕੋਲ ਨਹੀਂ ਬੈਠਣਾ।" ਪਰ ਮੇਰੀਆਂ ਦੂਜੀਆਂ ਸਹੇਲੀਆਂ ਪਲਕ ਅਤੇ ਸੋਨਾ। ਮੈਨੂੰ ਨਹੀਂ ਪਤਾ, ਬੱਸ ਤੂੰ ਮੇਰੀ ਹੈ ਅਤੇ ਮੇਰੀ ਹੀ ਰਹਿ। ਰਾਜਵੀਰ ਭਾਵੇਂ ਚੁੱਪ ਕਰ ਗਈ, ਪਰ ਉਸ ਦਾ ਮਨ ਉਦਾਸ ਹੋ ਗਿਆ ਡੰਡੀ। ਇਹ ਉਸ ਦੀ ਬਰਦਾਸ਼ਤ ਤੋਂ ਬਾਹਰ ਸੀ ਡੰਡੀ। ਦੂਜੇ ਦਿਨ ਖੇਡਾਂ ਹੋਈਆਂ। ਰਾਜਵੀਰ ਅਤੇ ਮਮਤਾ ਇਕੱਠੀਆਂ ਬੈਠੀਆਂ ਸਨ ਡੰਡੀ। ਇੰਨੇ ਨੂੰ ਰਾਜਵੀਰ ਦੀਆਂ ਸਹੇਲੀਆਂ ਉਸ ਨੂੰ ਬੁਲਾਉਣ ਆ ਗਈਆਂ ਡੰਡੀ। ਉਹ ਬੇਵੱਸ ਸੀ ਕਿ ਆਖ਼ਰ ਕੀ ਕਰੇ ਡੰਡੀ। ਜਦੋਂ ਸਹੇਲੀਆਂ ਨੇ ਜ਼ਿੱਦ ਨਾ ਛੱਡੀ ਤਾਂ ਰਾਜਵੀਰ ਨੂੰ ਜਾਣਾ ਪਿਆ ਡੰਡੀ। ਮਮਤਾ ਉਦਾਸ ਹੋ ਗਈ ਡੰਡੀ। ਉਸ ਨੇ ਮਨ ਹੀ ਮਨ ਰਾਜਵੀਰ ਨੂੰ ਕੋਸਿਆ ਡੰਡੀ। ਦਿਨ ਲੰਘਦੇ ਗਏ। ਹੌਲੀ-ਹੌਲੀ ਦੋਵਾਂ ਵਿਚਕਾਰ ਬੋਲਚਾਲ ਬੰਦ ਹੋ ਗਈ ਡੰਡੀ। ਦੋਵੇਂ ਸਹੇਲੀਆਂ ਇੱਕ ਦੂਜੇ ਨੂੰ ਦੇਖ ਕੇ ਰਸਤਾ ਬਦਲ ਲੈਂਦੀਆਂ ਡੰਡੀ। ਇਸ ਤਰ੍ਹਾਂ ਦਿਨ ਲੰਘਦੇ ਗਏ ਡੰਡੀ। ਗੱਲ ਪਹੁੰਚਦੀ ਪਹੁੰਚਦੀ ਸਕੂਲ ਦੇ ਸਭ ਤੋਂ ਪੁਰਾਣੇ ਅਧਿਆਪਕ ਕੋਲ ਚਲੀ ਗਈ ਡੰਡੀ। ਉਸ ਨੇ ਪੜਤਾਲ ਕੀਤੀ, ਆਖ਼ਰ ਰੌਲਾ ਕੀ ਹੈ? ਹੋਰ ਬੱਚਿਆਂ ਤੋਂ ਮਿਲੀ ਜਾਣਕਾਰੀ ਨੇ ਉਸ ਨੂੰ ਸਭ ਕੁਝ ਸਮਝਾ ਦਿੱਤਾ ਡੰਡੀ। ਇੱਕ ਦਿਨ ਉਹੀ ਅਧਿਆਪਕ।